ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਹਰਿ ਕੇ ਦਾਸ ਸਿਉ ਸਾਕਤ ਨਹੀਂ ਸੰਗ, ਉਹ ਬਿਖਈ ਓਸ ਰਾਮ ਕੋ ਰੰਗ। ਰਹਾਉ। ਮਨ ਅਸਵਾਰ ਜੈਸੇ ਤੁਰੀ ਸ਼ਿੰਗਾਰੀ, ਜਿਉ ਕਾ ਪੁਰਖ ਪੁਚਾਰੈ ਨਾਰੀ। ਬੈਲ ਕੋ ਨੇਤਰਾ ਪਾਏ ਦੁਹਾਵੈ, ਗਊ ਚਰ ਸਿੰਘ ਪਾਛੈ ਪਾਵੈ। ਗਾਡਰ ਲੇ ਕਾਮ ਧੇਨ ਕਰ ਪੂਜੀ, ਸੌਦੇ ਕੋ ਧਾਵੈ ਬਿਨ ਪੂੰਜੀ। ਨਾਨਕ ਰਾਮ ਨਾਮ ਜਪ ਚੀਤ, ਸਿਮਰ ਸੁਆਮੀ ਹਰ ਸਾ ਮੀਤ। ਨਾਨਕ ਰਾਮ ਨਾਮ ਜਪ ਚੀਤ, ਸਿਮਰ ਸੁਆਮੀ ਹਰ ਸਾ ਮੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਸ਼ਬਦ ਦੀਆਂ ਪਹਿਲੀਆਂ ਪੰਕਤੀਆਂ ਹੀ ਰਹਾਉ ਦੀਆਂ ਪੰਕਤੀਆਂ ਹਨ, ਸ਼ਬਦ ਦਾ ਕੇਂਦਰੀ ਭਾਵ ਹੈ। ਅੱਗੇ ਵੀ ਆਪਾਂ ਕਈ ਵੇਲੇ ਵਿਚਾਰ ਸਾਂਝੀ ਕੀਤੀ ਹੈ। ਰਹਾਉ ਦਾ ਅਰਥ ਹੁੰਦਾ ਹੈ ਰੁਕੋ, ਪੜੋ, ਸਮਝੋ ਅਤੇ ਵਿਚਾਰੋ। ਔਰ ਰਹਾਉ ਦੀਆਂ ਪੰਕਤੀਆਂ ਸ਼ਬਦ ਦਾ ਕੇਂਦਰੀ ਭਾਵ। ਜਦੋਂ ਅਸੀਂ ਰਹਾਉ ਨੂੰ ਮੁੱਖ ਰੱਖ ਕੇ ਸ਼ਬਦ ਨੂੰ ਪੜ੍ਹਦੇ ਹਾਂ ਜਾਂ ਵਿਚਾਰਦੇ ਹਾਂ, ਔਰ ਬਹੁਤ ਹੀ ਸਰਲ ਤਰੀਕੇ ਦੇ ਨਾਲ ਸਾਨੂੰ ਸ਼ਬਦ ਦੀ ਸਮਝ ਆਉਂਦੀ। ਔਰ ਗੁਰਮਤਿ ਦੀ ਮਰਯਾਦਾ ਵੀ ਹੈ ਕਿ ਜਦੋਂ ਵਿਚਾਰ ਕਰਨੀ ਆ ਰਹਾਉ ਦੀ ਪੰਕਤੀ ਨੂੰ ਮੁੱਖ ਰੱਖ ਕੇ, ਜਦੋਂ ਸ਼ਬਦ ਗਾਇਨ ਕਰਨਾ ਰਹਾਉ ਦੀ ਪੰਕਤੀ ਨੂੰ ਮੁੱਖ ਰੱਖ।
ਸਤਿਗੁਰੂ ਮਹਾਰਾਜ ਜਿੱਦਾਂ ਬਖਸ਼ਿਸ਼ ਕਰਦੇ ਨੇ, ਸ਼ਬਦ ਬੜਾ ਸੌਖਾ ਪੜ੍ਹਦੇ ਹਾਂ ਆਪਾਂ। ਕਹਿੰਦੇ ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ ਰਹਾਉ। ਹੁਣ ਜਿਹੜੀਆਂ ਬਾਕੀ ਦੀਆਂ ਪੰਕਤੀਆਂ ਹੁੰਦੀਆਂ ਉਹਨੂੰ ਪ੍ਰਮਾਣਿਤ ਕਰਦੀਆਂ। ਕਿੱਦਾਂ ਦਾ ਹੈ ਮਾਧੋ ਹਮ ਐਸੇ ਤੂੰ ਐਸਾ? ਕਹਿੰਦੇ ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ। ਉਹ ਪਰਮਾਤਮਾ ਅਕਾਲ ਪੁਰਖ ਜਿਹੜਾ ਹੈ ਉਹ ਬਖਸ਼ਿਸ਼ਾਂ ਕਰਦਾ ਹੈ। ਤੇ ਸਤਿਗੁਰੂ ਮਹਾਰਾਜ ਨੇ ਜਿੱਥੇ ਸ਼ਬਦਾਂ ਦੇ ਵਿੱਚ ਰਹਾਉ ਦੀ ਪੰਕਤੀ ਬਖਸ਼ਿਸ਼ ਕੀਤੀ ਹੈ, ਤੇ ਪਹਿਲੀ ਪੰਕਤੀ ਹੀ ਰਹਾਉ ਦੀ ਪੰਕਤੀ ਹੈ। ਸਤਿਗੁਰੂ ਕਹਿੰਦੇ ਹਰਿ ਕੇ ਦਾਸ ਸਿਉ ਸਾਕਤ ਨਹੀਂ ਸੰਗ। ਦੋ ਗੱਲਾਂ ਪ੍ਰਮੁੱਖ ਹਨ ਬਾਣੀ ਦੇ ਵਿੱਚ, ਇੱਕ ਗੁਰਮੁਖ ਤੇ ਇੱਕ ਮਨਮੁਖ, ਇੱਕ ਸਨਮੁਖ ਤੇ ਇੱਕ ਬੇਮੁਖ। ਤੇ ਸਾਕਤ ਸਾਧ ਸੰਗਤ ਜੀ ਉਹਨੂੰ ਕਹਿੰਦੇ ਆ ਜਿਹੜਾ ਰੱਬ ਤੋਂ ਟੁੱਟਿਆ ਹੋਇਆ। ਔਰ ਵਿਦਵਾਨਾਂ ਨੇ ਸਾਕਤ ਦੇ ਅਰਥ ਕੀਤੇ ਜਿਹੜਾ ਸ਼ਕਤੀ ਦੇ ਨਾਲ ਜੁੜਿਆ, ਸਿਰਫ ਮਾਇਆ ਦੇ ਨਾਲ ਜੁੜਿਆ, ਸ਼ਕਤੀ ਦੇ ਨਾਲ ਜੁੜਿਆ। ਤੇ ਜਿਹੜੇ ਪ੍ਰਭੂ ਦੇ ਪਿਆਰੇ ਆ ਅਤੇ ਜਿਹੜੇ ਮਾਇਆ ਦੇ ਪੁਜਾਰੀ ਆ, ਉਹਨਾਂ ਦਾ ਕਦੇ ਵੀ ਮਿਲਾਪ ਨਹੀਂ ਹੋ ਸਕਦਾ। ਇੱਕ ਜਗ੍ਹਾ ਹੋਰ ਵੀ ਸਤਿਗੁਰ ਕਹਿੰਦੇ ਭਗਤਾਂ ਤਹਿ ਸੰਸਾਰੀਆਂ ਜੋੜ ਕਦੇ ਨਾ ਆਇਆ। ਉਹਨਾਂ ਦੀ ਵਿਚਾਰਧਾਰਾ ਮਿਲ ਨਹੀਂ ਸਕਦੀ। ਹਰਿ ਕੇ ਦਾਸ ਸਿਉ ਸਾਕਤ ਨਹੀਂ ਸੰਗ। ਮਹਾਰਾਜ ਨੇ ਜਿੱਥੇ ਸਾਨੂੰ ਨਾ ਹਦਾਇਤ ਕੀਤੀ ਆ, ਸਾਨੂੰ ਹੁਕਮ ਕੀਤਾ ਹੈ ਭਾਈ ਗੁਰੂ ਕੀ ਸੰਗਤ ਕਰਨੀ, ਸਤ ਸੰਗਤ ਕਰਨੀ, ਕੁਸੰਗਤ ਦਾ ਤਿਆਗ ਕਰਨਾ ਹੈ। ਉਥੇ ਨਾਲ ਇਹ ਵੀ ਆਖਿਆ ਕਿ ਤੁਸੀਂ ਸਾਕਤ ਤੋਂ ਦੂਰ ਰਹਿਣਾ। ਹੁਣ ਅਗਲੀ ਪੰਕਤੀ ਆਖਿਆ ਨਾ, ਉਹ ਬਿਖੀ ਉਸ ਰਾਮ ਕੋ ਰੰਗ। ਉਹ ਵਿਕਾਰਾਂ ਦੇ ਵਿੱਚ ਫਸਿਆ ਤੇ ਜਿਹੜਾ ਪ੍ਰਭੂ ਦਾ ਪਿਆਰ ਉਸ ਰਾਮ ਕੋ ਰੰਗ, ਉਹ ਪ੍ਰਮਾਤਮਾ ਦੇ ਪਿਆਰ ਦੇ ਵਿੱਚ। ਕਬੀਰ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ, ਕਹਿੰਦੇ ਕਬੀਰ ਸਾਕਤ ਐਸਾ ਹੈ। ਹੁਣ ਸਵਾਲ ਮੈਂ ਹਮੇਸ਼ਾ ਬੇਨਤੀ ਕਰਦਾ ਕਿ ਕੋਈ ਵੀ ਸਵਾਲ ਨਹੀਂ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ। ਵੀ ਸਾਕਤ ਕੌਣ ਹੁੰਦਾ ਹੈ? ਕਹਿੰਦੇ ਕਬੀਰ ਸਾਕਤ ਐਸਾ ਹੈ ਜੈਸੇ ਲਸਣ ਕੀ ਖਾਨ। ਕੋਈ ਲਸਣ ਖਾ ਲੈ ਨਾ ਬੰਦਾ, ਕਹੇ ਕਿ ਮੈਨੂੰ ਮੇਰੇ ਮੂੰਹ ਚੋਂ ਖੁਸ਼ਬੂ ਨਹੀਂ ਆਏਗੀ, ਉਹਦੀ ਸਮੈਲ ਨਹੀਂ ਆਏਗੀ, ਹੋ ਹੀ ਨਹੀਂ ਸਕਦਾ। ਕੋਨੇ ਬੈਠੇ ਖਾਈਏ ਪ੍ਰਗਟ ਹੋਏ ਨਿਧਾਨ। ਉਹ ਆਖਰ ਨੂੰ ਪ੍ਰਗਟ ਹੋ ਹੀ ਜਾਂਦਾ।
ਕਬੀਰ ਸਾਕਤ ਐਸਾ ਹੈ ਜੈਸੇ ਲਸਣ ਕੀ ਖਾਨ, ਕੋਨੇ ਬੈਠੇ ਖਾਈਏ ਪ੍ਰਗਟ ਭਏ ਨਿਧਾਨ। ਨਿਧਾਨ ਕਹਿੰਦੇ ਆਖਰ ਨੂੰ ਉਹ ਪ੍ਰਗਟ ਹੋ ਹੀ ਜਾਂਦਾ। ਕਬੀਰ ਸਾਹਿਬ ਦੇ ਬੜੇ ਸ਼ਲੋਕ ਹਨ। ਕਹਿੰਦੇ ਕਬੀਰ ਸਾਕਤ ਤੇ ਸੂਕਰ ਭਲਾ। ਸਾਕਤ ਕਹਿੰਦੇ ਟੁੱਟਿਆ ਹੋਇਆ, ਟੁੱਟੇ ਹੋਏ ਮਨੁੱਖ ਦੇ ਨਾਲੋਂ ਤਾਂ ਕਹਿੰਦੇ ਸੂਰ ਚੰਗਾ ਹੈ। ਕਬੀਰ ਸਾਕਤ ਤੇ ਸੂਕਰ ਭਲਾ। ਹੁਣ ਸੂਰ ਕਿਉਂ ਚੰਗਾ ਹੈ ਉਸ ਬੰਦੇ ਨਾਲੋਂ ਜਿਹੜਾ ਰੱਬ ਦਾ ਨਾਮ ਨਹੀਂ ਜਪਦਾ? ਕਹਿੰਦੇ ਰਾਖੇ ਆਛਾ ਗਾਉ, ਉਹ ਗਾਉਂ ਨੂੰ, ਪਿੰਡ ਨੂੰ ਸਾਫ਼ ਰੱਖਦਾ। ਕਿਉਂ? ਗੰਦਗੀ ਖਾ ਲੈਂਦਾ ਸੂਰ ਜਿਹੜਾ, ਸੂਰ ਗੰਦਗੀ ਖਾ ਕੇ ਸਫਾਈ ਕਰ ਦਿੰਦਾ। ਉਸ ਬੰਦੇ ਨਾਲੋਂ ਤਾਂ ਸੂਰ ਚੰਗਾ। ਕਹਿੰਦੇ ਕਬੀਰ ਸਾਕਤ ਤੇ ਸੂਕਰ ਭਲਾ, ਰਾਖੇ ਆਛਾ ਗਾਓ, ਉਹ ਸਾਕਤ ਬਪਰਾ ਮਰ ਗਿਆ ਕੋਈ ਨਾ ਲਹਿ ਨਾਉ। ਜਦੋਂ ਟੁੱਟਿਆ ਬੰਦਾ, ਰੱਬ ਤੋਂ ਟੁੱਟਿਆ ਬੰਦਾ ਮਰ ਜਾਂਦਾ ਨਾ, ਕੋਈ ਨਾਮ ਨਹੀਂ ਲੈਂਦਾ। ਉਹ ਸਾਕਤ ਬਪਰਾ ਮਰ ਗਿਆ ਕੋਈ ਨਾ ਲਹਿ ਨਾਉ। ਮਹਾਰਾਜ ਕਹਿੰਦੇ ਭਾਈ ਇਸ ਕਰਕੇ ਭਾਗਾਂ ਵਾਲੇ ਹੋ ਸਾਧ ਸੰਗਤ ਜੀ, ਆਪ ਜੀ ਅਰਦਾਸ ਕਰਦੇ ਹੋ ਨਾ, ਘੱਟੋ ਘੱਟ ਆਪਾਂ ਦੋ ਟਾਈਮ ਨਿਤਨੇਮ ਕਰਕੇ ਅਰਦਾਸ ਕਰਦੇ ਹਾਂ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਇਹ ਸਾਡੀ ਅਰਦਾਸ ਦੀ ਬਦੌਲਤ ਹੈ ਕਿ ਅਸੀਂ ਸੰਗਤ ਵਿੱਚ ਬੈਠੇ ਹਾਂ, ਗੁਰੂ ਕੀ ਸੰਗਤ ਕਰਦੇ ਹਾਂ। ਇਹ ਗੁਰਮੁਖ ਪਿਆਰਿਆਂ ਦੀ ਸੰਗਤ ਹੁੰਦੀ। ਮਹਾਰਾਜ ਕਹਿੰਦੇ ਸੰਗਤ ਕਰੀਏ ਸਾਧ ਕੀ ਅੰਤ ਕਰੇ ਨਿਰਵਾਹ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਹੁਣ ਸਾਕਤ ਦੀ ਸੰਗਤ ਕਰੋਗੇ ਨਾ, ਜ਼ਰੂਰ ਟੁੱਟ ਜਾਓਗੇ, ਪਰ ਗੁਰੂ ਕੀ ਸੰਗਤ ਕਰੋਗੇ ਰੱਬ ਨਾਲ ਜ਼ਰੂਰ ਜੁੜ ਜਾਓ। ਮਹਾਰਾਜ ਕਲਗੀਧਰ ਪਾਤਸ਼ਾਹ ਨੂੰ ਇੱਕ ਸਿੱਖ ਨੇ ਸਵਾਲ ਕੀਤਾ, ਮਹਾਰਾਜ ਤੁਸੀਂ ਬਾਣੀ ਦੇ ਵਿੱਚ ਇੰਨਾ ਸਾਨੂੰ ਸਮਝਾਇਆ, ਬਾਣੀ ਦੇ ਵਿੱਚ ਇੰਨਾ ਹੁਕਮ ਕੀਤਾ, ਜੇ ਰੱਬ ਤੋਂ ਟੁੱਟਿਆ ਬੰਦਾ ਕਿਤੇ ਮਿਲ ਜਾਏ ਤੇ ਕਰੀਏ ਕੀ? ਸਤਿਗੁਰ ਨੇ ਬੜੀ ਸੋਹਣੀ ਉਦਾਹਰਨ ਦਿੱਤੀ ਸੀ। ਕਹਿੰਦੇ ਇੱਕ ਪਾਸੇ ਨਾ ਖੂਨੀ ਹਾਥੀ ਆਉਂਦਾ ਹੋਵੇ, ਇੱਕ ਪਾਸੇ ਰੱਬ ਨਾਲੋਂ ਟੁੱਟਿਆ ਬੰਦਾ ਸਾਕਤ ਤੁਰਿਆ ਆਉਂਦਾ ਹੋਵੇ, ਤੁਸੀਂ ਨਾ ਹਾਥੀ ਵਾਲੇ ਪਾਸੇ ਚਲੇ ਜਾਓ, ਤੁਸੀਂ ਹਾਥੀ ਤੋਂ ਦੌੜ ਭੱਜ ਕੇ ਬਚ ਸਕਦੇ ਹੋ, ਪਰ ਜੇ ਸਾਕਤ ਦੀ ਸੰਗਤ ਕਰ ਲਈ ਤੇ ਤੁਸੀਂ ਜ਼ਰੂਰ ਰੱਬ ਦੇ ਨਾਲੋਂ ਟੁੱਟ ਜਾਓ। ਪਰਮਾਤਮਾ ਦੀ ਗੱਲ ਨਹੀਂ ਕਰਨੀ ਹੈਗਾ, ਉਹ ਤੁਹਾਨੂੰ ਰੱਬ ਨਾਲੋਂ ਤੋੜ ਦੇ। ਕਹਿੰਦੇ ਉੱਧਰ ਜਾਣਾ ਹੀ ਨਹੀਂ ਹੈ। ਜਦੋਂ ਜੇ ਆਪਾਂ ਪੜ੍ਹਦੇ ਹਾਂ ਨਾ ਪੁਰਾਣਾ ਮੁਹਾਵਰਾ, ਜੈਸੀ ਸੰਗਤ ਤੈਸੀ ਰੰਗਤ, ਜਿੱਦਾਂ ਦੀ ਸੰਗਤ ਕਰਦਾ ਮਨੁੱਖ ਉਦਾਂ ਦੀ ਉਹਨੂੰ ਰੰਗਤ ਚੜ੍ਹ ਜਾਂਦੀ। ਹੁਣ ਜਿਹੜੇ ਆ ਲੁੱਟਦੇ ਆ ਨਾ ਲੋਕ, ਹੁਣ ਭਾਈ ਬਿਧੀ ਚੰਦ ਦਾ ਕਦੇ ਇਤਿਹਾਸ ਪੜ੍ਹ ਕੇ ਦੇਖੋ, ਪਹਿਲੋਂ ਚੋਰ ਸਨ, ਇੱਕ ਪਿੰਡ ਦੇ ਵਿੱਚੋਂ ਮੱਝਾਂ ਚੋਰੀ ਕਰ ਲਈਆਂ ਤੇ ਪਿੱਛੇ ਪਿੰਡ ਵਾਲੇ ਲੱਗ ਗਏ, ਤੇ ਭਾਈ ਬਿਧੀ ਚੰਦ ਨੇ ਉਹ ਮੱਝਾਂ ਜਿਹੜੀਆਂ ਸੀ ਛੱਪੜ ਵਿੱਚ ਛੱਡ ਦਿੱਤੀਆਂ। ਹੁਣ ਛੱਪੜ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਛੱਪੜ ਕੀ ਹੁੰਦਾ, ਤੇ ਉਹ ਛੱਪੜ ਦੇ ਜਿੱਥੇ ਪਾਣੀ ਖੜਾ ਹੁੰਦਾ ਪਿੰਡਾਂ ਦੇ ਵਿੱਚ, ਤੇ ਉਹ ਤਲਾਬ ਦੇ ਵਿੱਚ ਉਹ ਛੱਪੜ ਦੇ ਵਿੱਚ ਛੱਡ ਦਿੱਤੀਆਂ ਤੇ ਆਪ ਜਾ ਕੇ ਗੁਰੂ ਕੀ ਸੰਗਤ ਵਿੱਚ ਬੈਠ ਗਿਆ। ਉਹ ਪਿੰਡ ਵਾਲੇ ਆਏ ਤੇ ਕਹਿੰਦੇ ਗੁਰੂ ਮਹਾਰਾਜ ਕਿ ਇੱਕ ਚੋਰ ਆਇਆ ਤੇ ਇੱਥੇ ਸੰਗਤ ਵਿੱਚ ਬੈਠਾ। ਮਹਾਰਾਜ ਕਹਿੰਦੇ ਪਹਿਚਾਣ ਲਓ ਭਾਈ। ਹੁਣ ਸੰਗਤ ਵਿੱਚ ਥੋੜ੍ਹੇ ਕੋਈ ਇੱਥੇ ਆ ਕੇ ਤਾਂ ਸਾਰੇ ਬਰਾਬਰ ਹੋ ਗਏ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣਾਏ। ਤੇ ਭਾਈ ਬਿਧੀ ਚੰਦ ਦੇ ਜੀਵਨ ਦੇ ਵਿੱਚ ਬਦਲਾਅ ਆ ਗਿਆ। ਇੱਕ ਚੋਰ ਤੋਂ ਅੱਜ ਬਿਧੀ ਚੰਦ, ਭਾਈ ਬਿਧੀ ਚੰਦ ਦੀ ਸੰਪਰਦਾ ਚੱਲਦੀ ਹੈ, ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ ਵਿੱਚ ਸੇਵਾ ਕੀਤੀ। ਮਹਾਨ ਯੋਧਾ ਹੋਇਆ ਭਾਈ ਬਿਧੀ ਚੰਦ। ਤੇ ਜਦੋਂ ਸੰਗਤ ਜਿਹੜੀ, ਜਦੋਂ ਚੰਗੀ ਸੰਗਤ ਮਿਲ ਜਾਂਦੀ ਹੈ। ਇੱਕ ਅੱਧੀ ਪੰਕਤੀ ਆ, ਤੁਸੀਂ ਸਹਿਜ ਪਾਠ ਕਰਦੇ ਹੋ, ਭਗਤ ਸੂਰਦਾਸ ਜੀ ਦੀ, ਗਵਾਲੀਅਰ ਦੇ ਕੋਲ ਉਹਨਾਂ ਦਾ ਪਿੰਡ ਸੀ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਕੀਤੀ ਨਾ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ, ਉੱਥੇ ਬਹੁਤ ਭਗਤ ਪਹੁੰਚੇ ਸਨ ਜਿਨ੍ਹਾਂ ਨੇ ਆਪਣੀਆਂ ਰਚਨਾਵਾਂ ਵੀ ਲਿਖੀਆਂ, ਪਰ ਉਹਨਾਂ ਦੀ ਪ੍ਰਮਾਣਿਤ ਹੋਈ ਆ ਜਿਨ੍ਹਾਂ ਨੇ ਇੱਕ ਗੱਲ ਕੀਤੀ ਹੈ। ਇਹ ਇਤਿਹਾਸ ਲਿਖਿਆ ਜਾਂਦਾ, ਕਹਿੰਦੇ ਜੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਸਾਹਮਣੇ ਪਹੁੰਚਦੇ ਆ, ਅੱਖਾਂ ਤੋਂ ਨਹੀਂ ਦਿਖਦਾ ਸੀ ਉਹਨਾਂ ਨੂੰ, ਪਰ ਉਹਨਾਂ ਨੇ ਜਿਸ ਵੇਲੇ ਬਾਣੀ ਸੁਣਾਉਣ ਦਾ ਯਤਨ ਕੀਤਾ ਨਾ, ਸਿਰਫ ਅੱਧੀ ਪੰਕਤੀ ਹੈ ਸਾਧ ਸੰਗਤ ਜੀ, ਉੱਥੇ ਲਿਖਿਆ ਸਾਰੰਗ ਸੂਰਦਾਸ, ਇੰਨਾ ਕੁ ਲਿਖਿਆ। ਉਸ ਤੋਂ ਬਾਅਦ ਲਿਖਿਆ ਛਾਡ ਮਨ ਹਰ ਬੇਮੁਖਣ ਕੋ ਸੰਗ। ਕਹਿੰਦੇ ਇਹ ਮੇਰੇ ਮਨ ਬੇਮੁਖਾਂ ਦੀ ਸੰਗਤ ਕਰਨੀ ਛੱਡ ਦੇ। ਇੰਨੀ ਕੁ ਗੱਲ ਕੀਤੀ ਤੇ ਰੱਬ ਨਾਲ ਉਹਨਾਂ ਦੀ ਸੁਰਤ ਜੁੜੀ ਹੋਈ ਸੀ। ਬਾਕੀ ਸ਼ਬਦ ਪੂਰਾ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਉਹ ਸੰਪੂਰਨ ਕੀਤਾ। ਤੇ ਜਿੱਦਾਂ ਦੀ ਸੰਗਤ ਕਰਦੇ ਆ ਉੱਦਾਂ ਦਾ ਸਾਨੂੰ ਜੀਵਨ, ਪਰ ਸੰਗਤ ਤੋਂ ਬਿਨਾਂ ਮਹਾਰਾਜ ਕਹਿੰਦੇ ਭਾਈ ਤੁਹਾਡਾ ਜੀਵਨ ਦਾ ਉਧਾਰ ਨਹੀਂ ਹੈ। ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਗੁਰੂ ਕੀ ਸੰਗਤ ਕਰੇਗਾ ਜ਼ਰੂਰ ਤਰੇਗਾ, ਜ਼ਰੂਰ ਪ੍ਰਮਾਤਮਾ ਤੇਰੇ ਤੇ ਕਿਰਪਾ ਕਰੇਗਾ, ਬਖਸ਼ਿਸ਼ ਕਰੇ। ਜਿੱਦਾਂ ਦਾ ਮਨੁੱਖ ਨੂੰ ਪ੍ਰਭਾਵ ਪੈ ਜਾਂਦਾ। ਕਿਸੇ ਨੇ ਇੱਕ ਕਹਾਣੀ ਜਿਹੀ ਲਿਖੀ, ਕਹਿੰਦੇ ਇੱਕ ਬੰਦਾ ਨਾ ਬੱਕਰੀ ਦਾ ਲੇਲਾ ਲੈ ਕੇ ਆ ਰਿਹਾ ਸੀ। ਉਹ ਤਿੰਨ ਠੱਗ ਖੜੇ ਸੀ, ਉਹਨਾਂ ਨੇ ਆਖਿਆ ਵੀ ਇੱਕ ਉਹ ਲੇਲਾ ਕਿੱਦਾਂ ਲਈਏ। ਉਹ ਠੱਗਾਂ ਨੇ ਤਾਂ ਆਪਣੀ ਸਕੀਮ ਚਲਾਈ। ਉਹ ਇਕੱਲੇ ਇਕੱਲੇ ਖੜ ਗਏ, ਇੱਕ ਪਿੰਡ ਤੋਂ ਬਾਹਰ ਖੜ ਗਿਆ, ਇੱਕ ਅੱਗੇ ਖੜ ਗਿਆ, ਇੱਕ ਗਲੀ ਵਿੱਚ ਖੜ ਗਿਆ। ਹੁਣ ਜਿਹੜਾ ਪਹਿਲਾ ਖੜਾ ਉਹ ਕਹਿਣ ਲੱਗਾ ਕੁੱਤੇ ਦਾ ਬੱਚਾ ਕਿੱਥੇ ਲੈ ਕੇ ਚੱਲਾਂ? ਕਹਿੰਦਾ ਕੁੱਤੇ ਦਾ ਬੱਚਾ ਨਹੀਂ, ਲੇਲਾ ਹੈ, ਬੱਕਰੀ ਦਾ ਲੇਲਾ ਮੈਂ ਮੰਡੀ ਤੋਂ ਲੈ ਕੇ ਆਇਆ, ਖਰੀਦ ਕੇ ਲਿਆਇਆ। ਕਹਿੰਦਾ ਕੁੱਤਾ ਚੰਗੀ ਤਰ੍ਹਾਂ ਦੇਖ।
ਕਹਿੰਦਾ ਨਹੀਂ, ਅੱਗੇ ਤੁਰ ਪਿਆ। ਹੁਣ ਦੂਸਰਾ ਬੰਦਾ ਮਿਲ ਗਿਆ, ਉਹਨੇ ਵੀ ਉਹੀ ਗੱਲ ਕਹੀ, ਉਹਨਾਂ ਨੇ ਸਾਰੀ ਸਕੀਮ ਬਣਾਈ ਸੀ ਨਾ। ਕਹਿੰਦਾ ਭਾਈ ਕੁੱਤਾ ਕਿੱਥੇ ਲੈ ਕੇ ਚੱਲਾਂ? ਕਹਿੰਦਾ ਕੁੱਤਾ ਨਹੀਂ, ਲੇਲੇ ਦਾ ਬੱਚਾ, ਇਹ ਬੱਕਰੀ ਦਾ ਬੱਚਾ ਲੇਲਾ, ਇਹ ਮੈਂ ਖਰੀਦ ਕੇ ਲਿਆਇਆ। ਪਰ ਉਹਨੂੰ ਹੁਣ ਸ਼ੱਕ ਪੈਣ ਲੱਗ, ਹੁਣ ਜਦੋਂ ਝੂਠ ਬਾਰ-ਬਾਰ ਬੋਲੋ ਇਹ ਵੀ ਇੱਕ ਸੱਚ ਲੱਗਣ ਲੱਗ ਜਾਂਦਾ ਹੈ ਨਾ। ਤੇ ਜਦੋਂ ਤੀਸਰੇ ਨੇ ਬੋਲਿਆ ਨਾ ਵੀ ਭਾਈ ਤੂੰ ਇਹ ਕਿੱਥੋਂ ਕੁੱਤੇ ਦਾ ਬੱਚਾ ਚੁੱਕੀ ਫਿਰਦਾ, ਤੇ ਉਹਨੇ ਛੱਡ ਦਿੱਤਾ। ਕਹਿੰਦਾ ਵੀ ਲੋਕੀ ਹੱਸਣਗੇ ਵੀ ਇੱਕ ਬੰਦਾ ਝੂਠ ਬੋਲਦਾ, ਦੋ ਝੂਠ ਹੈ, ਤਿੰਨ ਜਾਣੇ ਥੋੜ੍ਹੇ ਬੋਲਦੇ ਆ। ਤੇ ਕਹਿਣ ਦਾ ਜਿੱਦਾਂ ਦਾ ਬੰਦੇ ਨੂੰ ਸੰਗਤ ਮਿਲਦੀ ਹੈ ਤੇ ਉੱਦਾਂ ਦਾ ਉਹਦੇ ਪ੍ਰਭਾਵ ਪੈ ਜਾਂਦਾ। ਤੇ ਉਹ ਲੋਕ ਜਿਹੜੇ ਆ ਫਿਰ ਮਹਾਰਾਜ ਕਹਿੰਦੇ ਭਾਈ ਜਿਹੜਾ ਰੱਬ ਤੋਂ ਟੁੱਟਿਆ ਤੇ ਰੱਬ ਦਾ ਜਿਹੜਾ ਪਿਆਰ ਆ, ਇਹਨਾਂ ਦਾ ਕਦੇ ਵੀ ਮੇਲ ਨਹੀਂ ਹੋ ਸਕਦਾ। ਹਰਿ ਕੇ ਦਾਸ ਸਿਉ ਸਾਕਤ ਨਹੀਂ ਸੰਗ। ਜਿਹੜਾ ਰੱਬ ਤੋਂ ਟੁੱਟਿਆ ਨਾ ਤੇ ਜਿਹੜਾ ਰੱਬ ਦਾ ਪਿਆਰ ਆ ਤੇ ਉਹਦਾ ਕਦੇ ਮਿਲਾਪ ਨਹੀਂ ਹੋ ਸਕਦਾ, ਕਿਉਂਕਿ ਉਹ ਬਿਖੀ ਉਸ ਰਾਮ ਕੋ ਰੰਗ, ਉਹ ਵਿਕਾਰਾਂ ਦੇ ਵਿੱਚ ਹੈ ਤੇ ਉਸ ਨੂੰ ਰਾਮ ਕੋ ਰੰਗ, ਉਹ ਪ੍ਰਮਾਤਮਾ ਦੇ ਰਾਮ ਦੇ ਪਿਆਰ ਦੇ ਵਿੱਚ ਹੈ। ਉਹਨੂੰ ਦੋਨਾਂ ਦਾ ਵਿੱਚ ਬਹੁਤ ਫਰਕ ਹੈ, ਜ਼ਮੀਨ ਆਸਮਾਨ ਦਾ ਫਰਕ ਹੈ। ਜਿੱਦਾਂ ਸਤਿਗੁਰ ਕਹਿੰਦੇ ਨਾ, ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ, ਉਹਨਾਂ ਦਾ ਕਦੇ ਵੀ ਜੋੜ ਨਹੀਂ ਬਣ ਸਕਦਾ। ਹਰਿ ਕੇ ਦਾਸ ਸਿਉ ਸਾਕਤ ਨਹੀਂ ਸੰਗ, ਉਹ ਬਿਖੀ ਉਸ ਰਾਮ ਕੋ ਰੰਗ। ਹੁਣ ਜਿਸ ਵੇਲੇ ਨਾ ਊੜੇ ਦਾ ਮੂੰਹ ਖੁੱਲ੍ਹਾ ਹੁੰਦਾ, ਹੁਣ ਊੜੇ ਦੇ ਉੱਪਰ ਹੋੜਾ ਤਾਂ ਲੱਗ ਨਹੀਂ ਸਕਦਾ। ਜਿੱਦਾਂ ਆਪਾਂ ਪੰਜਾਬੀ ਵੀ ਲਿਖਾਂਗੇ, ਊੜੇ ਦੇ ਉੱਪਰ ਹੋੜਾ ਨਹੀਂ ਲੱਗ ਸਕਦਾ। ਤੇ ਜਿੱਥੇ ਹੋੜੇ ਦੀ ਆਵਾਜ਼ ਆਉਂਦੀ ਹੈ ਉੱਥੇ ਸਤਿਗੁਰੂ ਜੀ ਨੇ ਊੜੇ ਦਾ ਮੂੰਹ ਖੁੱਲ੍ਹਾ ਰੱਖਿਆ। ਉਹ ਬਿਖੀ ਉਸ ਰਾਮ ਕੋ ਰੰਗ ਰਹਾਉ, ਮਨ ਅਸਵਾਰ ਜੈਸੇ ਤੁਰੀ ਸ਼ਿੰਗਾਰੀ। ਮਹਾਰਾਜ ਕਹਿੰਦੇ ਮਨ ਜਿਹੜਾ ਹੈ ਨਾ, ਹੁਣ ਜਿਹੜੇ ਸਾਕਤ ਦੀ ਤਾਂ ਗੱਲ ਇੱਦਾਂ ਦੀ ਆ, ਕਹਿੰਦੇ ਜਿੱਦਾਂ ਨਾ ਤੁਰੀ ਕਹਿੰਦੇ ਘੋੜੀ ਨੂੰ ਸ਼ਿੰਗਾਰ ਦਿੱਤਾ ਤੇ ਮਨ ਕਹਿੰਦਾ ਮੈਂ ਉਹਦੇ ਉੱਪਰ ਸਵਾਰੀ ਕਰ ਰਿਹਾ। ਹੋ ਨਹੀਂ ਸਕਦਾ ਨਾ, ਮਨ ਥੋੜ੍ਹੇ ਘੋੜੀ ਤੇ ਚੜ੍ਹ ਸਕਦਾ। ਮਨ ਅਸਵਾਰ ਜੈਸੇ ਤੁਰੀ ਸ਼ਿੰਗਾਰੀ, ਜਿਉ ਕਾ ਪੁਰਖ ਪੁਚਾਰੇ ਨਾਰੀ। ਕਾ ਪੁਰਖ, ਪੁਰਖ ਦੇ ਅੱਗੇ ਕੱਕਾ ਲੱਗ ਗਿਆ। ਜਿਉ ਕਾ ਪੁਰਖ ਜਿਹਨੂੰ ਕਹਿੰਦੇ ਹਿਜੜਾ, ਖੁਸਰਾ ਜਿਹਨੂੰ ਆਪਾਂ ਕਹਿੰਦੇ, ਜਿਉ ਕਾ ਪੁਰਖ ਪੁਚਾਰੇ ਨਾਰੀ। ਫਿਰ ਗੁਰੂ ਮਹਾਰਾਜ ਸਿਰਫ ਉਦਾਹਰਨ ਦੇ ਰਹੇ, ਸਤਿਗੁਰੂ ਜੀ ਕਹਿੰਦੇ ਜਾਂ ਜਿਉ ਕਾ ਪੁਰਖ ਪੁਚਾਰੇ, ਪੁਚਾਰੇ ਮਤਲਬ ਪਿਆਰ। ਤੇ ਉਹ ਕਿੱਦਾਂ ਕਹਿੰਦੇ ਇਸਤਰੀ ਨਾਲ ਪਿਆਰ ਕਰ ਸਕਦਾ ਖੁਸਰਾ ਜਿਹੜਾ ਹੈ। ਜਿਉ ਕਾ ਪੁਰਖ ਪੁਚਾਰੇ ਨਾਰੀ, ਬੈਲ ਕੋ ਨੇਤਰਾ ਪਾਏ ਦੁਹਾਵੈ। ਨੇਤਰਾ ਕਹਿੰਦੇ ਰੱਸੀ। ਅੱਜ ਜਦੋਂ ਨਾ ਗਾਵਾਂ ਨੂੰ ਚੋਂਦੇ ਸੀ, ਅੱਜ ਵੀ ਚੋਂਦੇ ਆ, ਤੇ ਉਹ ਪਿਛਲੀਆਂ ਲੱਤਾਂ ਬੰਨ੍ਹ ਦਿੰਦੇ ਰੱਸੀ ਦੇ, ਨੇਤਰਾ ਕਹਿੰਦੇ ਰੱਸੀ ਨੂੰ, ਰੱਸੀ ਬੰਨ੍ਹਦੇ ਵੀ ਲੱਤ ਲੁੱਤ ਮਾਰ ਕੇ ਉਹ ਬਾਲਟੀ ਜਿਹੜੀ ਹੁੰਦੀ ਹੈ ਦੁੱਧ ਵਾਲੀ ਡੋਲ ਹੀ ਨਾ ਦਵੇ।
ਪਰ ਕਹਿੰਦੇ ਸਾਕਤ ਦਾ ਤੇ ਸੰਗ ਇਦਾਂ ਦਾ ਹੈ ਵੀ ਜੇ ਕੋਈ ਸੋਚੇ ਕਿ ਮੈਂ ਗਾਂ ਦੀ ਜਗ੍ਹਾ ਬੈਲ ਨੂੰ ਚੋ ਲਵਾਂ ਤੇ ਬੈਲ ਥੋੜ੍ਹਾ ਦੁੱਧ ਦਿੰਦਾ ਹੈ। ਕਹਿੰਦੇ ਬੈਲ ਕੋ ਨੇਤਰਾ ਪਾਏ ਦੁਹਾਵੈ, ਦੁਹਾਵੇ ਮਤਲਬ ਚੋਂਦਾ ਹੈ, ਵੀ ਉਹਦਾ ਦੁੱਧ ਚੋ ਲਵਾਂ, ਹੋ ਸਕਦਾ ਕਦੇ? ਕਹਿੰਦੇ ਇਦਾਂ ਦਾ ਸਾਕਤ ਦਾ ਸੰਗ ਉਹ ਕਦੇ ਨਿਭ ਨਹੀਂ ਸਕਦਾ। ਜਿਹੜਾ ਰੱਬ ਤੋਂ ਟੁੱਟਿਆ ਨਾ, ਜਿਹੜਾ ਆਪੇ ਟੁੱਟਿਆ ਰੱਬ ਦੇ ਨਾਲ ਕੀ ਜੋੜ ਸਕਦਾ? ਬੈਲ ਕੋ ਨੇਤਰਾ ਪਾਏ ਦੁਹਾਵੈ, ਗਊ ਚਰ ਸਿੰਘ ਪਾਛੇ ਪਾਵੇ। ਹੁਣ ਕੋਈ ਬੰਦਾ ਕਵੇ ਮੈਂ ਗਾਂ ਤੇ ਚੜ੍ਹ ਕੇ ਨਾ ਸ਼ੇਰ ਦਾ ਮੁਕਾਬਲਾ ਕਰ ਲਾਂ, ਮੈਂ ਸ਼ੇਰ ਦਾ ਪਿੱਛਾ ਕਰ ਲਾਂ, ਹੋ ਸਕਦਾ? ਗਾਂ ਨੇ ਤਾਂ ਹੌਲੀ ਹੌਲੀ ਤੁਰਨਾ, ਸ਼ੇਰ ਤਾਂ ਦੌੜਦਾ ਹੈ। ਗਊ ਚਰ ਸਿੰਘ ਪਾਛੇ ਪਾਵੇ। ਹੁਣ ਸਾਕਤ ਤਾਂ ਇਦਾਂ ਦਾ, ਕਹਿੰਦੇ ਗਾਡਰ ਲੈ ਕਾਮ ਧੇਨ ਕਰ ਪੂਜੀ। ਗਾਡਰ ਕਹਿੰਦੇ ਭੇਡ ਨੂੰ। ਹੁਣ ਬੰਦਾ ਕਵੇ ਕਿ ਮੈਂ ਭੇਡ ਬੰਨ੍ਹ ਕੇ ਨਾ ਮੈਂ ਉਹਨੂੰ ਗਾਂ ਸਮਝ ਕੇ ਪੂਜਾ ਕਰ ਲਵਾਂ, ਇਦਾਂ ਦਾ ਸਾਕਤ ਹੁੰਦਾ, ਇਦਾਂ ਦਾ ਰੱਬ ਤੋਂ ਟੁੱਟਿਆ ਬੰਦਾ। ਗਾਡਰ ਲੈ ਕਾਮ ਧੇਨ ਕਰ ਪੂਜੀ, ਉਹਨੂੰ ਕਹਿੰਦਾ ਵੀ ਸਾਰੀ ਕਾਮ ਧੇਨ ਸ਼ਬਦ ਬਾਣੀ ਵਿੱਚ ਬਹੁਤ ਵਾਰੀ ਵਰਤਿਆ ਵੀ ਕਾਮ ਮਤਲਬ ਜਿਹੜੀਆਂ ਸਾਰੀਆਂ ਕਾਮਨਾ ਪੂਰੀਆਂ ਕਰਦੇ, ਧੇਨ ਕਹਿੰਦੇ ਗਾਂ ਨੂੰ, ਤੇ ਉਹਨੂੰ ਸਮਝੇ ਵੀ ਭੇਡ ਨੂੰ ਸਮਝੀ ਜਾਂਦਾ ਗਾਂ, ਤੇ ਉਹ ਸਾਕਤ ਇਦਾਂ ਦਾ ਨਹੀਂ ਹੁੰਦਾ, ਸਾਕਤ ਤਾਂ ਰੱਬ ਤੋਂ ਟੁੱਟਿਆ ਹੈ। ਗਾਡਰ ਲੈ ਕਾਮ ਧੇਨ ਕਰ ਪੂਜੀ, ਸੌਦੇ ਕੋ ਧਾਵੈ ਬਿਨ ਪੂਜੀ। ਬੰਦਾ ਕਹਿੰਦਾ ਸੌਦਾ ਲੈਣਾ ਪਰ ਪੈਸਾ ਕੋਈ ਨਹੀਂ, ਸੌਦੇ ਕੋ ਧਾਵੈ ਬਿਨ ਪੂੰਜੀ, ਪੈਸਾ ਕੋਈ ਨਹੀਂ ਹੈ, ਸੌਦਾ ਲੈਣ ਤੁਰ ਪਿਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਰੱਬ ਦਾ ਨਾਮ ਜਪੋਗੇ ਨਾ, ਨਾਨਕ RAM ਨਾਮ ਜਪ ਚੀਤ। ਇੱਥੇ ਜਪ ਦੇ ਪੱਪੇ ਨੂੰ ਸਿਆਰੀ, ਤਿੰਨ ਤਰ੍ਹਾਂ ਜਪ ਸ਼ਬਦ ਆਉਂਦਾ ਬਾਣੀ ਵਿੱਚ। ਇੱਕ ਜੱਜਾ ਪੱਪੇ ਨੂੰ ਔਂਕੜ, ਇੱਕ ਜੱਜਾ ਪੱਪਾ ਮੁਕਤਾ, ਇੱਕ ਜੱਜਾ ਪੱਪੇ ਨੂੰ ਸਿਆਰੀ। ਹੁਣ ਜਦੋਂ ਆਪਾਂ ਬਾਣੀ ਦਾ ਨਾਮ ਪੜ੍ਹਦੇ ਹਾਂ, ਸਭ ਤੋਂ ਪਹਿਲਾਂ ਹੈ ਜਪ, ਉੱਥੇ ਜੱਜਾ ਪੱਪੇ ਨੂੰ ਔਂਕੜ, ਮਤਲਬ ਇੱਕ ਵਚਨ ਬਾਣੀ ਦਾ ਨਾਮ ਹੈ। ਜੀ ਅਤੇ ਸਾਹਿਬ ਅਸੀਂ ਸਤਿਕਾਰ ਨਾਲ ਕਹਿੰਦੇ ਹਾਂ, ਜਪ ਜੀ ਸਾਹਿਬ। ਤੇ ਜਿੱਥੇ ਬਹੁ ਵਚਨ ਹੈ ਵਿਆਕਰਨ ਦੇ ਹਿਸਾਬ, ਗੁਰਬਾਣੀ ਵਿਆਕਰਨ ਦੇ ਹਿਸਾਬ ਨਾਲ, ਉੱਥੇ ਜਪ ਦੇ ਪੱਪੇ ਨੂੰ ਔਂਕੜ ਨਹੀਂ ਹੈ। ਉੱਥੇ ਪੜ੍ਹਦੇ ਹਾਂ ਅਸੰਖ ਜਪ, ਅਸੰਖ ਮਤਲਬ ਅਣਗਿਣਤ ਜਪ ਕਰ ਰਹੇ ਆ। ਜਪ ਵੀ ਅਲੱਗ-ਅਲੱਗ, ਹਰੇਕ ਧਰਮ ਦਾ ਹਰੇਕ ਬੰਦਾ ਹਰੇਕ ਤਰ੍ਹਾਂ ਕਰਦਾ। ਅਸੰਖ ਜਪ ਅਸੰਖ ਭਾਉ। ਹੁਣ ਇੱਥੇ ਜਿੱਥੇ ਜਪ ਪੱਪੇ ਨੂੰ ਸਿਹਾਰੀ ਆਉਂਦੀ ਹੈ, ਉੱਥੇ ਕਿ ਜਪਣਾ, ਮੇਰੇ ਮਨ ਜਪ, ਜਿੱਦਾਂ ਪੜ੍ਹਦੇ ਮਨ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪ, ਉਹ ਸ਼ਬਦ ਆਉਂਦਾ ਸਤਿਗੁਰੂ ਜੀ ਦਾ। ਕਹਿੰਦੇ ਭਾਈ ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ, ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੇ ਕੋਈ, ਮੇਰੇ ਮਨ ਜਪ। ਉੱਥੇ ਵੀ ਜਪ ਦੇ ਪੱਪੇ ਨੂੰ ਸਿਹਾਰੀ ਹੈ, ਜਪ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾਂ ਕੀ ਸ਼ਰਨ ਪਿਆ ਸੁਖ ਪਾਈਏ ਬੌੜ ਦੁਖ ਨਾ। ਬਹੁਤ ਹੀ ਗੁਰੂ ਮਹਾਰਾਜ ਨੇ ਦੂਰ ਅੰਦੇਸ਼ੀ ਦੇ ਨਾਲ ਸਾਡੇ ਤੇ ਕਿਰਪਾ ਕੀਤੀ ਔਰ ਮਿਹਨਤ ਕੀਤੀ ਆ ਗੁਰਮੁਖ ਪਿਆਰਿਆਂ ਨੇ। ਗੁਰੂ ਗ੍ਰੰਥ ਸਾਹਿਬ ਦੇ ਅਲੱਗ-ਅਲੱਗ ਗੁਰਮੁਖ ਵਿਦਵਾਨਾਂ ਨੇ ਸਟੀਕ ਕੀਤੇ ਆ ਤੇ ਕਈਆਂ ਨੇ ਸਾਖੀਆਂ ਦੇ ਨਾਲ ਕੀਤੇ ਆ, ਪਰ ਸਭ ਤੋਂ ਵੱਡੀ ਮਿਹਨਤ ਗੁਰੂ ਮਹਾਰਾਜ ਨੇ ਕਰਾਈ ਆ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਕੋਲ, ਜਿਹੜੇ ਹਿੰਦੂ ਪਰਿਵਾਰ ਦੇ ਵਿੱਚੋਂ ਸਿੱਖ ਬਣੇ, ਪਰ ਉਹਨਾਂ ਨੇ ਬਾਣੀ ਪੜ੍ਹੀ। ਮੈਂ ਕਈ ਵੇਲੇ ਬੇਨਤੀ ਕੀਤੀ, ਅਸੀਂ ਨਾ ਪਾਠੀ ਬਣ ਗਏ, ਅਸੀਂ ਬਣਨਾ ਸੀ ਪਾਠਕ, ਵੀ ਜੋ ਬਾਣੀ ਸਾਨੂੰ ਕਹਿ ਰਹੀ ਹੈ, ਬਾਣੀ ਸਾਨੂੰ ਸਮਝਾ ਰਹੀ। ਹੁਣ ਦੇਖੋ ਨਾ ਕਿੰਨੀਆਂ ਗੁੰਝਲਾਂ ਗੁਰੂ ਮਹਾਰਾਜ ਨੇ ਦਿੱਤੀ। ਤੇ ਹੁਣ ਸਤਿਗੁਰ ਦੀ ਬਾਣੀ ਸ਼ਬਦ ਆਉਂਦਾ, ਨਾਨਕ ਸ਼ਬਦ ਆਉਂਦਾ, ਨੰਨੇ ਨੂੰ ਕੰਨਾ ਨੰਨਾ ਕੱਕਾ, ਨੰਨੇ ਨੂੰ ਕੰਨਾ ਨੰਨਾ ਕੱਕੇ ਨੂੰ ਔਂਕੜ, ਨੰਨੇ ਨੂੰ ਕੰਨਾ ਨੰਨਾ ਕੱਕੇ ਨੂੰ ਸਿਹਾਰੀ ਵੀ ਆਉਂਦਾ। ਉਚਾਰਨ ਨਾਨਕ ਹੀ ਆਏਗਾ, ਪਰ ਤਿੰਨਾਂ ਦੇ ਅਰਥ ਅਲੱਗ ਅਲੱਗ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ, ਪ੍ਰੋਫੈਸਰ ਸਾਹਿਬ ਸਿੰਘ ਨੇ ਆਪਣੀ ਜੀਵਨੀ ਵਿੱਚ ਲਿਖਿਆ, ਇੱਕ ਦਿਨ ਪਾਠ ਕਰ ਰਹੇ ਸੀ, ਪਾਠ ਕਰਦਿਆਂ ਆਹਾਰ ਸ਼ਬਦ ਆਇਆ, ਹੁਣ ਤਿੰਨੇ ਜਗ੍ਹਾ ਮਾਤਰਾ ਅਲੱਗ-ਅਲੱਗ ਸੀ, ਉਚਾਰਨ ਇੱਕੋ ਜਿਹਾ। ਆਹਾਰ ਸਭ ਕਰਦਾ ਫਿਰੇ, ਆਹਾਰ ਇੱਕ ਨਾ ਹੋਏ, ਜਿਤ ਆਹਾਰ ਜਗ ਉਧਰੇ ਬਿਰਲਾ ਬੁੱਝੇ ਕੋਈ। ਹੁਣ ਕੀ ਅਰਥ ਕਰੋਗੇ? ਆਹਾਰ ਸਭ ਕਰਦਾ ਫਿਰ, ਜੇ ਵਿਆਕਰਨ ਨੂੰ ਪੜ੍ਹੋਗੇ ਤੇ ਬੜੇ ਸੌਖੇ ਤਰੀਕੇ ਨਾਲ ਅਰਥ ਹੋ ਜਾਣੇ। ਉੱਥੇ ਪਹਿਲਾ ਆਹਾਰ ਹੈ, ਐੜੇ ਨੂੰ ਕੰਨਾ, ਹਾਹਾ ਰਾਰਾ, ਬਹੁਵਚਨ ਹੈ, ਕੰਮ ਸਾਰੇ ਕਰਦਾ ਫਿਰਦਾ। ਆਹਾਰ ਸਭ ਕਰੇ, ਆਹਾਰ ਇੱਕ ਨਾ ਹੋਏ, ਉੱਥੇ ਆਹਾਰ ਦੇ ਰਾਰੇ ਨੂੰ ਔਂਕੜ ਇੱਕ, ਇਹ ਕੰਮ ਇੱਕ ਵੀ ਨਹੀਂ ਹੁੰਦਾ। ਕਿਹੜਾ? ਨਾਮ ਜਪਣ ਦਾ, ਪਰਮੇਸ਼ਰ ਦੇ ਪ੍ਰਾਪਤੀ ਦਾ, ਇਹ ਕੰਮ ਨਹੀਂ ਹੋ ਰਿਹਾ। ਆਹਾਰ ਸਭ ਕਰਦਾ ਫਿਰੇ, ਦੁਨੀਆ ਦੇ ਕੰਮ ਸਾਰੇ ਕਰਦਾ, ਆਹਾਰ ਇੱਕ ਨਾ ਹੋਏ। ਤੀਸਰਾ ਆਹਾਰ ਹੈ ਜਿਤ ਆਹਾਰ ਜਗ ਉਧਰੇ, ਐੜੇ ਨੂੰ ਕੰਨਾ, ਹਾਹਾ ਰਾਰੇ ਨੂੰ ਸਿਹਾਰੀ, ਉੱਥੇ ਆਹਾਰ ਇੱਕ ਨਾ ਹੋਏ, ਜਿਤ ਹਾਰ ਜਗ ਉਧਰੇ ਬਿਰਲਾ ਬੁੱਝੇ ਕੋਈ। ਗੱਲ ਉਚਾਰਨ ਉਹੀ ਆ, ਪਰ ਉਹਦੇ ਅਰਥ ਜਿਹੜੇ ਆ ਅਲੱਗ-ਅਲੱਗ। ਹੁਣ ਧਨ ਸ਼ਬਦ ਆਉਂਦਾ, ਪਰਸੋਂ ਸ਼ਬਦ ਪੜ੍ਹ ਰਹੇ ਸੀ ਆਪਾਂ, ਧੱਦੇ ਨੂੰ ਟਿੱਪੀ, ਨੰਨੇ ਨੂੰ ਔਂਕੜ, ਧਨ, ਇਹਦਾ ਅਰਥ ਹੈ ਧਨ ਦਾ ਜੋਗ। ਇੱਕ ਧਨ ਸ਼ਬਦ ਹੁੰਦਾ ਧੱਦਾ, ਨੰਨੇ ਨੂੰ ਔਂਕੜ, ਉਹਦਾ ਅਰਥ ਹੈ ਧਨ ਦੌਲਤ। ਇੱਕ ਧਨ ਸ਼ਬਦ ਹੁੰਦਾ ਧੱਦਾ ਨੰਨਾ, ਉਹਦਾ ਅਰਥ ਹੈ ਇਸਤਰੀ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰ, ਕਿਉਂ ਧਨ ਸੇਜੇ ਜਾ। ਗੱਲ ਕੋਈ ਉਚਾਰਨ ਉਹੀ ਆਏਗਾ, ਪਰ ਉਹਦਾ ਅਰਥ ਜਿਹੜਾ ਜਿਸ ਵੇਲੇ ਆਪਾਂ ਮਾਤਰਾ ਦੇਖ ਕੇ ਪੜ੍ਹਦੇ ਹਾਂ ਤੇ ਉਹ ਅਰਥ ਬਣ ਜਾ। ਇੱਥੇ ਹੁਣ ਜਪ ਲਿਖਿਆ, ਗੁਰੂ ਮਹਾਰਾਜ ਕਹਿੰਦੇ ਪਰਮੇਸ਼ਰ ਅਕਾਲ ਪੁਰਖ ਨੂੰ ਆਪਣੇ ਚਿੱਤ ਵਿੱਚ ਉਹਦਾ ਨਾਮ ਜਪ, ਨਾਨਕ RAM ਨਾਮ ਜਪ ਚੀਤ।
ਸਿਮਰ ਸੁਆਮੀ ਹਰਸਾ ਮੀਤ, ਜਿਹੜਾ ਸਾਰਿਆਂ ਦਾ ਮਿੱਤਰ ਆ ਨਾ ਪਰਮਾਤਮਾ, ਕਹਿੰਦੇ ਉਹਨੂੰ ਜਪਣਾ ਕਰ। ਤੇ ਜਿਹੜੇ ਰੱਬ ਦੇ ਪਿਆਰੇ ਆ, ਤੇ ਜਿਹੜਾ ਸਾਕਤ ਮਨੁੱਖ ਉਹਦੀ ਕਦੇ ਵੀ ਗੱਲਬਾਤ ਨਹੀਂ ਹੋ ਸਕਦੀ, ਉਹਦਾ ਮਿਲਾਪ ਕਦੇ ਨਹੀਂ ਹੋ ਸਕਦਾ। ਹਰ ਕੇ ਦਾਸ ਸਿਉ ਸਾਕਤ ਨਹੀਂ ਸੰਗ। ਉਹਨੇ ਆਪਣਾ ਕੰਮ ਕਰਨਾ, ਉਹਦੀ ਆਪਣੀ ਸੋਚ ਆ, ਉਹਦੀ ਆਪਣੀ ਸੋਚ ਹੈ, ਉਹਨੇ ਅਲੱਗ ਪਾਸੇ ਜਾਣਾ। ਮਹਾਰਾਜ ਕਹਿੰਦੇ ਨਾ, ਕਬੀਰ ਸੰਤ ਨਾ ਛੋਡੇ ਸੰਤੀ, ਜੇ ਕੋਟਕ ਮਿਲੇ ਅਸੰਤ। ਜਿਹੜਾ ਪ੍ਰਭੂ ਦਾ ਪਿਆਰ ਆ ਨਾ, ਉਹ ਕਦੇ ਆਪਣਾ ਰਸਤਾ ਨਹੀਂ ਛੱਡਦਾ। ਉਹਨੂੰ ਭਾਵੇਂ ਕਰੋੜਾਂ ਹੀ ਤੋੜਨ ਵਾਲੇ ਮਿਲ ਜਾਣ ਵੀ ਰੱਬ ਨੂੰ ਛੱਡ ਦੇ, ਆਹ ਕੀ ਪਿਆ ਜੋ ਲੋਕ ਕਰਦੇ ਨਾ, ਇਹ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ। ਤੇ ਮਹਾਰਾਜ ਕਹਿੰਦੇ ਉਹ ਨਹੀਂ ਛੱਡਦਾ, ਉਹਦੇ ਉੱਪਰ ਪਰਮਾਤਮਾ ਦੀ ਰਹਿਮਤ ਹੋ ਜਾਂਦੀ ਹੈ, ਪਰਮੇਸ਼ਰ ਅਕਾਲ ਪੁਰਖ ਬਖਸ਼ਿਸ਼ ਕਰਦਾ। ਸਤਿਗੁਰੂ ਨੇ ਤਾਂ ਕਿਹਾ, ਅੱਜ ਗੁਰੂ ਰਾਮਦਾਸ ਜੀ ਦਾ ਜੋਤੀ ਜੋਤ ਸਮਾਉਣ ਦਾ ਦਿਨ। ਗੁਰੂ ਰਾਮਦਾਸ ਜੀ ਨੇ ਜਿੱਥੇ ਪ੍ਰਭੂ ਮਿਲਾਪ ਦੀਆਂ ਗੱਲਾਂ ਕੀਤੀਆਂ, ਉੱਥੇ ਸਾਨੂੰ ਤਾੜਨਾ ਵੀ ਕੀਤੀ। ਇੱਕ ਸ਼ਬਦ ਆਉਂਦਾ ਸਤਿਗੁਰੂ ਜੀ ਦਾ, ਕਹਿੰਦੇ ਜਿਨ ਹਰ ਹਿਰਦੈ ਨਾਮ ਨਾ ਵਸਿਓ, ਤਿਨ ਮਾਤ ਕੀਜੇ ਹਰ ਬਾਂਝਾ। ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਨਾ ਰੱਬ ਦਾ ਨਾਮ ਨਹੀਂ ਵਸਦਾ, ਤੇ ਉਹਨਾਂ ਦੀ ਮਾਂ ਨੂੰ ਰੱਬ ਵਾਂਝ ਕਰ ਦੇਵੇ, ਇਦਾਂ ਦੀ ਔਲਾਦ ਹੀ ਨਾ ਪੈਦਾ ਹੋਵੇ ਜਿਹੜੀ ਰੱਬ ਦਾ ਨਾਮ ਨਹੀਂ ਜਪਦੀ। ਹੁਣ ਸਵਾਲ ਇਹ ਹੈ ਕਿ ਨਾਮ ਬੱਚੇ ਨੇ ਨਹੀਂ ਜਪਿਆ ਤੇ ਮਾਂ ਦਾ ਕੀ ਕਸੂਰ ਹੈ? ਤੇ ਗੁਰੂ ਰਾਮਦਾਸ ਜੀ ਨੇ ਤਾੜਨਾ ਕਰ ਦਿੱਤੀ। ਹੁਣ ਅੱਜ ਸਾਇੰਸ ਵੀ ਇਸ ਗੱਲ ਨੂੰ ਮੰਨਦੀ ਹੈ, ਜੋ ਬੱਚੇ ਦੇ ਜਨਮ ਤੋਂ ਪਹਿਲਾਂ ਮਾਂ ਕਰਦੀ ਹੈ, ਉਹ ਪ੍ਰਭਾਵ ਜਿਹੜਾ ਸਾਰਾ ਬੱਚੇ ਦੇ ਉੱਪਰ ਪੈਂਦਾ। ਅੱਜ ਦੇਖੋ ਨਾ, ਅੱਜ ਜੰਮਦੇ ਬੱਚਿਆਂ ਦੇ ਹੱਥਾਂ ਦੇ ਵਿੱਚ ਮੋਬਾਈਲ, ਜੰਮਦੇ ਬੱਚੇ ਭੰਗੜਾ ਪਾ ਰਹੇ ਆ, ਜੰਮਦੇ ਨੱਚਦੇ ਫਿਰਦੇ ਆ। ਔਰ ਪੁਰਾਤਨ ਮਾਵਾਂ ਜਿਹੜੀਆਂ ਹੁੰਦੀਆਂ ਸੀ, ਅੱਜ ਵੀ ਹਨ, ਆਪਣੇ ਗੋਦੀ ਵਿੱਚ ਬਿਠਾ ਕੇ ਬੱਚਿਆਂ ਨੂੰ ਨਿਤਨੇਮ ਕਰਨਾ, ਬਾਣੀ ਪੜ੍ਹਨੀ। ਗਿਆਨੀ ਹਰਭਜਨ ਸਿੰਘ ਜੀ ਜੋਗੀ ਹੋਏ ਆ, ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੈਨੇਡਾ, ਅਮਰੀਕਾ, ਬਾਹਰਲੇ ਦੇਸ਼ਾਂ ਦੇ ਵਿੱਚ ਅੰਗਰੇਜ਼ਾਂ ਨੂੰ ਸਿੰਘ ਸਜਾ ਦਿੱਤਾ। ਉਹ ਲਿਖਦੇ ਆ, ਕਹਿੰਦੇ ਮੇਰੀ ਮਾਂ ਜਿਹੜੀ ਸੀ ਨਾ, ਮੈਨੂੰ ਗੋਦੀ ਵਿੱਚ ਲੈ ਕੇ ਨਿਤਨੇਮ, ਸੁਖਮਨੀ ਸਾਹਿਬ ਮੈਨੂੰ ਮਾਂ ਦੀ ਗੋਦੀ ਵਿੱਚ ਯਾਦ ਹੋ ਗਿਆ ਸੀ। 5 ਸਾਲ ਮਾਂ ਨੇ ਗੋਦੀ ਵਿੱਚ ਰੱਖਿਆ, ਇੰਨਾ ਪ੍ਰਭਾਵ ਪੈਂਦਾ ਸੀ। ਅੱਜ ਉਸ ਸਮੇਂ ਨੂੰ ਸਾਇੰਸ ਵੀ ਮੰਨਦੀ ਹੈ ਵੀ ਉਹ ਕੰਮ ਜਿਹੜਾ, ਕਿਉਂਕਿ ਜਿੱਦਾਂ ਤੁਲਸੀਦਾਸ ਨੇ ਆਖਿਆ ਨਾ, ਜਨਨੀ ਜਣੇ ਤਾਂ ਭਗਤ ਜਨ ਕਹਿ ਦਾਤਾ ਕਹਿ ਸੂਰ, ਨਹੀਂ ਤੋ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਗੁਰੂ ਰਾਮਦਾਸ ਜੀ ਕਹਿੰਦੇ ਜਿਨ ਹਰ ਹਿਰਦੇ ਨਾਮ ਨ ਵਸਿਓ, ਤਿਨ ਮਾਤ ਕੀਜੇ ਹਰ ਬਾਂਝਾ। ਮੈਂ ਸਿਰੇ ਬੇਨਤੀ ਕਰ ਰਿਹਾ ਸੀ, ਗੁਰੂ ਰਾਮਦਾਸ ਜੀ ਦਾ ਜਿਹੜਾ ਜੀਵਨ ਹੈ ਨਾ ਸਾਧ ਸੰਗਤ ਜੀ, 2 ਸਾਲ ਦੇ ਸਨ ਜਿੱਦਣ ਮਾਂ ਚੜ੍ਹਾਈ ਕਰ ਗਈ, 7 ਸਾਲ ਦੇ ਸਨ ਜਿੱਦਣ ਪਿਤਾ ਜੀ ਚੜ੍ਹਾਈ ਕਰ ਗਏ। ਹੁਣ ਬੱਚੇ ਨੂੰ ਜਿੱਧਰ ਮਰਜ਼ੀ ਲੈ ਜਾਓ ਤੁਸੀਂ, ਪਰ ਇੱਕੋ ਸਹਾਰਾ ਸੀ, ਉਹ ਸੀ ਨਾਨੀ। ਬਾਸਰ ਕੇ ਰਹਿੰਦੇ ਸਨ, ਲਾਹੌਰ ਆਏ ਤੇ ਹੁਣ ਸਰੀਕੇ ਦੇ ਰਿਸ਼ਤੇਦਾਰ ਬਹੁਤ ਸਨ, ਚਾਚੇ ਤਾਏ ਬਹੁਤ ਸਨ, ਪਰ ਕਿਸੇ ਨੇ ਨਹੀਂ ਆਖਿਆ ਵੀ ਜਿੱਥੇ ਸਾਡੇ ਬੱਚੇ ਰੋਟੀ ਖਾਂਦੇ ਦੋ ਰੋਟੀਆਂ ਇਹ ਵੀ ਖਾ ਲਏ। ਕਿਸੇ ਨੇ ਬੜਾ ਸੋਹਣਾ ਲਿਖਿਆ, ਜੇ ਸਾਹਿਲ ਕੇ ਤਮਾਸ਼ਾਈ ਹਰ ਡੂਬਣੇ ਵਾਲੇ ਪਰ ਅਫਸੋਸ ਤੋਂ ਕਰਤੇ ਹੈ ਪਰ ਇਮਦਾਦ ਨਹੀਂ ਕਰਤੇ। ਬੜਾ ਬੁਰਾ ਹੋ ਗਿਆ, ਬਹੁਤ ਬੁਰਾ ਹੈ, ਪਰ ਮਦਦ ਨਹੀਂ ਕੀਤੀ। ਪਰ ਦੇਣ ਵਾਲੇ ਨੇ ਨਾ ਬਹੁਤ ਕੁਝ ਦਿੱਤਾ, ਬਹੁਤ ਵੱਡੀ ਬਖਸ਼ਿਸ਼ ਕੀਤੀ। ਕਹਿੰਦੇ ਸੀ ਕਿੱਥੋਂ ਖਾਏਗਾ ਇਹ, ਕਿੱਥੋਂ ਖਾਏਗਾ? ਅੱਜ ਉਹਦੇ ਨਾਮ ਤੇ ਦੁਨੀਆ ਖਾ ਰਹੀ। ਅੱਜ ਦੁਨੀਆ ਵਿੱਚ ਕੋਈ ਭੁੱਖਾ ਰਹਿ ਸਕਦਾ ਹੈ, ਪਰ ਗੁਰੂ ਰਾਮਦਾਸ ਜੀ ਦੀ ਨਗਰੀ ਸ੍ਰੀ ਅੰਮ੍ਰਿਤਸਰ 24 ਘੰਟੇ ਗੁਰੂ ਰਾਮਦਾਸ ਜੀ ਦਾ ਲੰਗਰ ਚੱਲਦਾ, 24 ਘੰਟੇ ਰਹਿ ਸਕਦਾ ਭੁੱਖਾ ਕੋਈ? ਕੋਈ ਵੀ ਆਵੇ, ਜਦੋਂ ਆਉਂਦਾ ਹੈ ਉਹ ਲੰਗਰ ਛਕਦਾ। ਕਿੱਥੋਂ ਕੱਪੜੇ ਪਾਏਗਾ? ਅੱਜ 2-2.5 ਲੱਖ ਤੋਂ ਰੁਮਾਲੇ ਉੱਥੇ ਗੁਰੂ ਮਹਾਰਾਜ ਦੇ ਦਰਬਾਰ ਤੇ ਚੜ੍ਹਦੇ। ਇਹਦਾ ਘਰ ਘਾਟ ਨਹੀਂ ਹੈ। ਤੇ ਸਾਧ ਸੰਗਤ ਜੀ, ਗੱਲ ਤਾਂ ਇਹ ਹੈ, ਉਹਦੇ ਘਰ ਵਰਗਾ ਘਰ ਵੀ ਨਹੀਂ ਦੁਨੀਆ ਦੇ ਵਿੱਚ। ਡਿਠੇ ਸਭੇ ਥਾਵ ਨਹੀਂ ਤੁਧ ਜੇ। ਜਿਹੜੇ ਕਹਿੰਦੇ ਸੀ ਯਤੀਮ ਹੈ, ਅਨਾਥ ਹੈ, ਬੇਸਹਾਰਾ ਹੈ, ਅੱਜ ਉਹ ਬੇਸਹਾਰਿਆਂ ਦਾ ਸਹਾਰਾ ਬਣ ਗਿਆ। ਇੱਕ ਸਾਖੀ ਆਉਂਦੀ ਹੈ ਬਚਪਨ ਦੀ, ਜਦੋਂ ਬਾਸਰ ਕੇ ਆ ਗਏ ਨਾ, ਐਦਾਂ ਹੱਥ ਨਹੀਂ ਕੀਤਾ, ਇਦਾਂ ਹੀ ਕੀਤਾ, ਘੁੰਗਣੀਆਂ ਭਾਵੇਂ ਵੇਚੀਆਂ। ਇੱਕ ਦਿਨ ਬੜੇ ਉਦਾਸ ਬੈਠੇ ਸੀ, ਨਾਨੀ ਨੇ ਆਖਿਆ ਜਾ ਜੇਠਿਆ, ਬੱਚੇ ਖੇਡਦੇ ਬਾਹਰ, ਤੂੰ ਵੀ ਖੇਡਿਆ। ਚਲੇ ਗਏ। ਥੋੜੀ ਦੇਰ ਬਾਅਦ ਫਿਰ ਬੈਠੇ। ਨਾਨੀ ਨੇ ਆਖਿਆ ਬੱਚਿਆਂ ਨੇ ਤੈਨੂੰ ਖੜਾਇਆ ਨਹੀਂ? ਨਾਨੀ ਬੱਚਿਆਂ ਨੇ ਤਾਂ ਖੜਾ ਲਿਆ, ਪਰ ਉਹਨਾਂ ਦੀਆਂ ਮਾਵਾਂ ਆ ਗਈਆਂ, ਉਹ ਬਾਹਾਂ ਫੜ ਕੇ ਬੱਚਿਆਂ ਦੀ ਲੈ ਗਈਆਂ। ਇਹਦੇ ਨਾਲ ਨਹੀਂ ਖੇਡਣਾ, ਇਹ ਮਨਹੂਸ ਹੈ, ਇਹਦੇ ਨਾਲ ਨਹੀਂ ਖੇਡਣਾ, ਇਹ ਜੰਮਦੇ ਇਹਦੇ ਤੇ ਮਾਂ ਬਾਪ ਵਰਗੇ, ਇਹ ਤਾਂ ਮਨਹੂਸ ਹੈ, ਇੱਦਾਂ ਕਹਿੰਦੇ ਸੀ। ਪਰ ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਰਹਿਣ ਵਾਲਾ ਸਿੱਖ ਉਹ ਅਰਦਾਸ ਕਰਦਾ ਹੈ ਕਿ ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਏ। ਉਹ ਸਮਾਂ ਅੱਜ ਦਾ ਸਮਾਂ, ਉਹ ਦੇਣ ਵਾਲਾ ਕਹਿੰਦੇ ਦੇਣ ਕਿੱਥੋਂ, ਦੇਣ ਵਾਲੇ ਤਾਂ ਬਹੁਤ ਕੁਝ ਦੇ ਦਿੱਤਾ, ਦੇਣ ਵਾਲੇ ਤਾਂ ਆਪਣਾ ਰੂਪ ਬਖਸ਼ਿਸ਼ ਕਰ ਦਿੱਤਾ। ਗੁਰੂ ਅਮਰਦਾਸ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕਰ ਦਿੱਤੀ। ਸਤਿਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਸੀ 1534 ਦੇ ਵਿੱਚ। 18 ਸਾਲ ਦੀ ਉਮਰ ਸੀ ਜਿੱਦਣ ਬੀਬੀ ਭਾਨੀ ਜੀ ਦੇ ਨਾਲ ਸ਼ਾਦੀ ਕਰ ਦਿੱਤੀ। 22 ਸਾਲ ਸੇਵਾ ਕੀਤੀ, 22 ਸਾਲ। ਅੱਜ ਨਾ ਜਵਾਈ ਹੋਵੇ ਨਾ, ਮਿੱਟੀ ਦਾ ਮਾਧੋ ਹੋਵੇ ਤੇ ਉਹ ਵੀ ਆਪਣੇ ਆਪ ਨੂੰ ਮਾਇਨੇ ਰੱਖਦਾ, ਪਰ ਜਵਾਈ ਬਣ ਕੇ ਵੀ 22 ਸਾਲ ਗੁਰੂ ਪਾਤਸ਼ਾਹ ਦੀ ਸੇਵਾ ਕਰਦੇ। 40 ਸਾਲ ਦੀ ਉਮਰ ਸੀ ਜਿੱਦਣ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਮੈਂ ਹਮੇਸ਼ਾ ਬੇਨਤੀ ਕਰਦਾ, ਅੱਜ ਵੀ ਗੁਰੂ ਰਾਮਦਾਸ ਉੱਤੇ ਹਾਜ਼ਰ ਹੈ।
ਬਾਣੀ 'ਚ ਇਹ ਤਾਂ ਨਹੀਂ ਪੜ੍ਹਦੇ ਆਪਾਂ ਵੀ ਬੈਠਾ ਸੀ, ਬੈਠਾ ਸੋਢੀ ਪਾਤਸ਼ਾਹ, ਅੱਜ ਵੀ ਬੈਠੇ ਆ। ਅੱਜ ਵੀ ਗੁਰੂ ਰਾਮਦਾਸ ਮਹਾਰਾਜ ਦੀਆਂ ਬਰਕਤਾਂ ਹੈ। ਕਿਤੇ ਸਕੂਨ ਜਦੋਂ ਆਪਾਂ ਜਾਂਦੇ ਹਾਂ, ਭਾਗਾਂ ਵਾਲੇ ਆਪ ਜੀ ਦਰਸ਼ਨ ਕਰਦੇ ਹੋ, ਉੱਥੋਂ ਵੱਡਾ ਸਵਰਗ ਦੁਨੀਆ ਦੇ ਵਿੱਚ ਨਹੀਂ, ਗੁਰੂ ਰਾਮਦਾਸ ਦੇ ਘਰ ਵਰਗਾ ਘਰ ਨਹੀਂ ਹੈ। ਤੇ ਉਹ ਗੁਰੂ ਰਾਮਦਾਸ ਮਹਾਰਾਜ ਜਿਨ੍ਹਾਂ ਨੇ ਬਖਸ਼ਿਸ਼ਾਂ ਕੀਤੀਆਂ, 7 ਸਾਲ ਗੁਰਤਾ ਗੱਦੀ ਤੇ ਬਿਰਾਜਮਾਨ ਰਹੇ। ਅੱਜ ਦੇ ਦਿਨ ਸਤਿਗੁਰੂ ਜੀ ਗੋਬਿੰਦਵਾਲ ਸਾਹਿਬ ਵਿਖੇ ਜੋਤੀ ਜੋਤ ਸਮਾਏ। 47 ਸਾਲ ਦੀ ਸਰੀਰਕ ਉਮਰ ਹੈ, ਪਰ ਗੁਰੂ ਮਹਾਰਾਜ ਅੱਜ ਵੀ ਸਾਡੇ ਵਿੱਚ ਬਿਰਾਜਮਾਨ। ਪਰ ਜੋ ਸਤਿਗੁਰ ਨੇ ਕੀਤਾ, ਜੋ ਸਤਿਗੁਰ ਦੇ ਬਖਸ਼ਿਸ਼ ਕੀਤੀ, ਮਹਾਰਾਜ ਦਾ ਘਰ ਜਿਹੜਾ ਹੈ ਨਾ, ਕਿਹਾ ਨਾ ਬਾਣੀ ਦੇ ਵਿੱਚ ਸੱਤੇ ਤੇ ਬਲਵੰਡ ਨੇ, ਕਹਿੰਦੇ ਧੰਨ ਸੋ ਤੇਰਾ ਥਾਨ ਹੈ, ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰਿਆ। ਪੈਸਕਾਰਾ ਕਿਹਨੂੰ ਕਹਿੰਦੇ ਆ? ਜਿਹੜੀਆਂ ਤੂਤੀਆਂ ਜਿਹੀਆਂ ਵੱਜਦੀਆਂ, ਨਰਸਿੰਘੇ ਵੱਜਦੇ ਆ, ਰਾਜਾ ਹੁੰਦਾ ਉਸ ਵੇਲੇ ਵੱਜਦੀਆਂ, ਤੇ ਰਾਜਾ ਮਰ ਜਾਂਦਾ ਫਿਰ ਦੂਸਰੇ ਦੀਆਂ ਵੱਜਦੀਆਂ। ਪਰ ਅੱਜ ਦਰਬਾਰ ਸਾਹਿਬ ਦੇ ਵਿੱਚ ਉਸ ਵੇਲੇ ਤੋਂ ਅੱਜ ਗੁਰੂ ਸਾਹਿਬ ਜੀ ਦੀ ਸਵਾਰੀ ਆਉਂਦੀ ਹੈ, ਅੱਜ ਵੀ ਵੱਜਦੇ ਆ। ਸੱਚ ਹੈ ਨਾ, ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰਿਆ। ਜਿਹੜੇ ਤੇਰੇ ਪੈਸਕਾਰੀ ਕਰਦੇ ਆ, ਤੇਰੇ ਗੁਣ ਗਾਉਂਦੇ ਆ, ਭਾਟੇ ਉਹ ਖੜੇ ਹੋ ਕੇ ਸਵਈਏ ਪੜ੍ਹਦੇ ਆ ਗੁਰਸਿੱਖ। ਤੇ ਕਹਿਣ ਦਾ ਭਾਵ ਹੈ ਕਿ ਗੁਰੂ ਮਹਾਰਾਜ ਬਹੁਤ ਵੱਡੀ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਤੇ ਇਮਾਨਦਾਰੀ ਜਿਹੜੀ ਹੈ, ਅੰਦਰ ਭਰੋਸਾ ਸੀ, ਇੱਕ ਵਿਸ਼ਵਾਸ ਸੀ। ਤੇ ਅਰਦਾਸ ਆਪਾਂ ਵੀ ਕਰਦੇ ਹਾਂ। ਭੱਟ ਕੀਰਤ ਨੇ ਜਿਹੜੀ ਅਰਦਾਸ ਕੀਤੀ ਨਾ, ਕਹਿੰਦੇ ਇਦਾਂ ਦੀ ਅਰਦਾਸ ਕਰੀਏ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੇ ਵਿਖ ਖਾਈ ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।